ਸਾਡੇ ਕੋਲ ਤਾਂ 5-6 ਕਨਾਲਾਂ ਬਚੀ ਇਹਦੇ ਚੋਂ।
ਬਚੀ ਹੈ, ਖਾਣ ਜੋਗੀ ਵੀ ਨਹੀਂ ਬਚੀ ਮਤਲਬ।
ਹਾਂਜੀ ਹਾਂਜੀ ਹਾਂਜੀ, ਤੇ ਤੂੜੀ ਵੀ ਪਸ਼ੂਆਂ ਨੂੰ ਸੀਗੀ, ਉਹ ਵੀ ਨਹੀਂ ਹੋਣੀ ਨਹੀਂ।
ਉਹ ਵੀ ਨਹੀਂ ਬਚੀ।
ਹਾਂਜੀ,
ਢੁਕਵਾਂ ਮੁਆਵਜ਼ਾ ਮੌਕੇ ਤੇ ਦਿੱਤਾ ਜਾਣਾ ਚਾਹੀਦਾ, ਨਾ ਕਿ ਗਰਦੌਰੀਆਂ ਕਰਕੇ।
ਮੌਕੇ ਤੇ ਦਿੱਤਾ ਜਾਣਾ ਚਾਹੀਦਾ।
ਇਹਨਾਂ ਨੇ ਦੇਣਾ ਕੀ ਹੁੰਦਾ, ਕੁਛ ਨਹੀਂ ਜੀ।
ਹੂੰ
ਪਹਿਲਾਂ ਕਿਹੜਾ ਕੁਛ ਦੇਤਾ ਕਿਤੇ, ਕੋਈ ਗੜਿਆਂ ਦੇ ਦਿੱਤਾ।
ਹਰ ਇੱਕ ਬੰਦੇ ਦਾ 60,000 ਤੋਂ ਲੈ ਕੇ 65,000 ਰੁਪਈਆ ਨੁਕਸਾਨ ਆ ਜੀ। ਜੇਈ ਸਾਹਿਬ ਨਾਲ ਜੀ ਬਾਈ ਜੀ ਨੇ ਗੱਲ ਕੀਤੀ ਵੀ ਆਹ ਸਪਾਰਕ ਹੋ ਰਹੀਆਂ, ਪਿਛਲੇ 5-7 ਦਿਨਾਂ ਤੋਂ ਲੈ ਕੇ ਗੱਲ ਹੋ ਰਹੀ ਹੈ ਇਹਨਾਂ ਦੀ ਵੀ ਆਹ ਤਾਰਾਂ ਢਿੱਲੀਆਂ, ਸਪਾਰਕ ਹੋ ਰਹੇ ਹੈ ਜੀ।
ਹੂੰ
ਪਹਿਲਾਂ ਤਾਂ ਇੱਕ ਸਪਾਰਕ ਕੀਤਾ, ਉਸ ਤੋਂ ਬਾਅਦ ਦੂਜਾ ਸਪਾਰਕ ਹੋਇਆ, ਤੀਜੇ ਸਪਾਰਕ ਐਡਾ ਭਮਾਕੜ ਨਿਕਲਿਆ ਵੀ ਕੁੱਕੜ ਦਾ ਕਿ ਮਿਲ ਗਿਆ, ਬੱਕਰੀ ਦਾ ਮਿਲ ਗਿਆ, ਕਿ ਲੋਕਾਂ ਨੂੰ ਕਣਕ ਦਾ ਨਹੀਂ ਮਿਲਿਆ, ਕੁਝ ਨਹੀਂ ਮਿਲਿਆ।
ਥੱਲੇ ਕਣਕ ਦਿਖਾਓ ਕੱਲੀ ਆ ਦੇਖੋ।
ਪ੍ਰਸ਼ਾਸਨ ਮੁਰਦਾਬਾਦ। Punjab Inside ਦੇ ਉੱਪਰ ਤੁਹਾਡਾ ਸਵਾਗਤ ਹੈ। ਮੈਂ ਪਰਮੀਤ ਸਿੰਘ ਬੀਦੋਵਾਲੀ ਇਸ ਸਮੇਂ ਪਿੰਡ ਘੁੱਦਾ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਗ ਲੱਗ ਜਾਂਦੀ ਆ। ਇਹ ਦੋ ਸਾਡੇ ਨਾਲ ਖੜੇ ਨੇ ਕਿਸਾਨ ਜਿਨ੍ਹਾਂ ਖੇਤ ਵਿੱਚ ਅੱਗ ਲੱਗੀ ਸੀ। ਪਹਿਲਾਂ ਤੁਹਾਡਾ ਨਾਮ ਕੀ ਹੈ ਜੀ?
ਗੁਰਚੇਤ ਸਿੰਘ ਜੀ।
ਤਾਂ ਤੁਹਾਡਾ ਹੀ ਖੇਤ ਆ?
ਹਾਂਜੀ, ਜਿੱਥੇ ਆਪਣੇ ਖੜੇ ਆ ਜੀ।
ਹਾਂ, ਤਾਂ ਕਿੰਨਾ ਪਹਿਲਾਂ ਪੂਰਾ ਵਾਹਨ ਸੀ ਇਹ?
ਇਹ ਜੀ ਆਪਣਾ ਹੈਗਾ 10 ਕਿੱਲੇ ਵਾਹਣ ਜੀ।
ਤੇ ਇੱਥੇ
10 ਕਿੱਲੇ ਚੋਂ ਮੰਨ ਲਓ ਵੀ ਬਚਿਆ ਕੁਛ 5-6 ਕਨਾਲਾਂ ਵਾਹਣੀ ਬਚਿਆ ਜੀ। 9 ਕਿੱਲੇ ਕਰੀਬ ਸੜ ਕੇ ਸੁਆਹ ਗਿਆ ਮੇਰਾ ਖੇਤ ਕਿੱਲਾ।
ਤੁਹਾਡਾ ਖੇਤ।
ਹਾਂਜੀ, ਤੇ ਇਸ ਤੋਂ ਅੱਗੇ ਤਾਂ ਘੱਟ ਤੋਂ ਘੱਟ 70 ਤੋਂ 80 ਕਿੱਲਿਆਂ ਨੂੰ ਮੱਚ ਗਿਆ ਵਾਹਣ ਜੀ।
ਅੱਗ ਲੱਗ ਗਈ।
ਹਾਂਜੀ ਹਾਂਜੀ, ਬਿਲਕੁਲ ਤਬਾਹ ਹੋ ਗਿਆ ਜੀ।
ਮਤਲਬ ਪਹਿਲਾਂ ਇੱਕ ਸਵਾਲ ਕਰਦਾ ਕਿ ਕਾਰਨ ਕੀ ਹੈ, ਅੱਗ ਲੱਗਦੀ ਕਿਉਂ ਆ? ਕਿਸੇ ਨੇ ਸ਼ਰਾਰਤ ਕੀਤੀ ਹੈ ਜਾਂ ਕਿਤੋਂ ਹੋਰ?
ਸ਼ਰਾਰਤ ਨਹੀਂ ਸਰ, ਇਹ ਬਿਜਲੀ ਆਪਣਾ ਇਹਦੀ ਅਣਗਹਿਲੀ ਹੈ।
24 ਘੰਟੇ ਵਾਲੀ ਲਾਈਨ ਆਹ ਦਿਖਾ ਦਿਓ ਇਧਰੋਂ,
24 ਘੰਟੇ ਲਾਈਨ ਹੈ ਇੱਥੋਂ ਤੇ ਹਾਂਜੀ, ਇਹ
ਇਹ ਜੋ ਲਾਈਨ
ਆਹ ਦਿਖਾ ਦਿਓ, ਇਹ ਸੜਕ ਦੇ ਲਾਈਨ ਉੱਪਰ ਹੀ ਆ ਰਹੀ ਹੈ।
ਜੋ ਲਾਈਨ ਹੈ ਜੀ ਇਹ ਉੱਪਰ ਆ ਰਹੀ ਹੈ।
ਜੀ। ਹੂੰ
ਅਸੀਂ ਇਸ ਤੋਂ ਕਾਫੀ ਦਿਨ ਪਹਿਲਾਂ ਦਾ ਇਹਦੀਆਂ ਬਿਜਲੀ ਦੀਆਂ ਹਦਾਇਤਾਂ ਮੁਤਾਬਕ ਅਸੀਂ ਕੱਟਿਆ ਵੀ ਹੈ, ਮਹਿਕਮੇ ਦੀਆਂ ਹਦਾਇਤਾਂ ਮੁਤਾਬਕ।
ਵੱਢ ਰੱਖਿਆ ਹੋਇਆ ਥੱਲੋਂ ਦੇਖੋ,
ਤੁਸੀਂ ਦੇਖ ਵੀ ਸਕਦੇ ਹੋ, ਇੱਧਰ ਤੁਸੀਂ ਕੈਮਰਾ ਵੀ ਮਾਰ ਸਕਦੇ ਹੋ।
ਹੂੰ ਹਾਂ, ਤਾਂ ਇਹ ਵੀ ਹੁਣ ਦਿਖਾ ਦਿੰਦੇ ਆਪਾਂ
ਹਾਂਜੀ ਹਾਂਜੀ,
ਵੱਢਿਆ ਹੋਇਆ ਹੀ ਦਾਤੀ ਨਾਲ ਉਹ
ਕਿ ਦੋ
ਉਹ
ਪਿੱਛੇ ਰੱਖਿਆ ਹੋਇਆ, ਉਹ ਪਿਆ
ਇੱਕ
ਵੱਢਿਆ ਹੋਇਆ ਜੀ।
ਵੱਢ ਕੇ।
ਕਿਸਾਨ ਨੇ ਪਹਿਲਾਂ ਹੀ ਨਾ ਕਿ ਬਚਾਅ ਦੇ ਤੌਰ ਤੇ ਜਿਹੜੀ ਤਸਵੀਰ ਅਕਸਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੁੰਦੀ ਆ ਕਿ ਕਿਸਾਨ ਕਣਕ ਕੋਲੋਂ ਕੱਟ ਲੇ ਜਿੱਥੇ ਕੋਈ ਖੰਭਾ ਜਾਂ ਟਰਾਂਸਫਾਰਮਰ ਵਾ, ਤੇ ਕਿਸਾਨ ਵੱਲੋਂ ਪਹਿਲਾਂ ਹੀ ਹਦਾਇਤਾਂ ਦੀ ਪਾਲਣਾ ਕੀਤੀ ਗਈ ਸੀ, ਪਰ ਫਿਰ ਵੀ ਤੁਹਾਡੇ ਨਾਲ ਇਹ ਸਭ ਕੁਝ ਵਾਪਰ ਜਾਂਦਾ।
ਕੱਟੀ ਤੋਂ ਅਲੱਗ ਚਿਹੜਾ ਹੀ ਦੂਰ ਹੈ ਫਿਰ ਵੀ ਆ ਦੇਖੋ
ਹਾਂਜੀ ਹਾਂਜੀ ਸਰ, ਇਹਨਾਂ ਨੇ ਆਪਣਾ ਅਣਗਹਿਲੀ ਨਾਲ, ਮਹਿਕਮੇ ਨਾਲ, ਬਿਜਲੀ ਮਹਿਕਮੇ ਨੇ ਲਾਪਰਵਾਹੀ ਨਾਲ ਇਹਨਾਂ ਨੇ ਲਾਈਟ ਚਲਾਤੀ ਜੀ, ਤੇ ਇੱਕਦਮ ਜਦੋਂ ਉਹ ਵੱਜੀ ਅੱਗ ਸਾਰੇ ਪਾਸੇ ਨੂੰ ਫੈਲ ਕੇ ਡਿੱਗ ਪਈ ਜੀ ਇਸ ਤੋਂ ਪਾਰ, ਤੇ ਹਵਾ ਬਹੁਤ ਜ਼ਿਆਦਾ ਚੱਲ ਰਹੀ ਸੀ ਹਨੇਰੀ, ਉਹਦਾ ਕਰਕੇ
ਹੂੰ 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 ਹੂੰ
ਆ ਲਓ
ਇੱਕਦਮ ਹੀ ਫੈਲ ਗਈ ਅੱਗ ਤੇ ਕੋਈ ਮੌਕਾ ਹੀ ਨਹੀਂ ਦਿੱਤਾ ਤੇ ਸਾਰੀ ਸੜਕ ਹੀ ਸੁਆਹ ਹੋ ਗਈ।
ਹੂੰ ਸਮਾਂ ਹੁੰਦਾ ਸਪਾਰਕ ਹੁੰਦਾ ਇੱਥੋਂ।
ਹਾਂਜੀ ਹਾਂਜੀ
ਤੇ ਤੁਸੀਂ ਇੱਥੇ ਮੌਜੂਦ ਸੀ ਮੌਕੇ ਤੇ?
ਹਾਂਜੀ ਸਰ, ਅਸੀਂ ਤਾਂ ਪਾਸੇ ਜਿਹੜੇ ਆਪਣਾ ਕੱਟ ਰਹੇ ਨੇ ਡੱਕੇ, ਉਹ ਕੱਟ ਰਹੇ ਸੀਗੇ ਜੀ।
ਹੂੰ ਹੂੰ ਬਿਲਕੁਲ ਬਿਲਕੁਲ।
ਜਦੋਂ ਕੰਬਾਈਨ ਆਉਂਦੀ ਹੈ ਨਾ ਆਪਣੇ ਵੀ, ਉਦੋਂ ਪਹਿਲਾਂ ਉੱਥੇ ਆਪਣੇ ਲੱਗੇ ਆ ਬੂਟੇ ਲੱਗੇ ਜੀ ਆਪਣਾ ਫਲਾਂ ਦੇ, ਉਹਨਾਂ ਦੇ ਪਾਸੇ ਕੱਟ ਰਹੇ ਸੀਗੇ।
ਹਾਂ, ਉੱਥੋਂ। ਹੂੰ ਹੂੰ
ਤੇ ਅਸੀਂ ਇਸ ਮੰਨ ਲਿਆ ਪਹਿਲਾਂ ਤੋਂ ਹੀ ਕੱਟਿਆ ਹੋਇਆ ਸੀਗਾ 5-6 ਦਿਨ ਪਹਿਲਾਂ, ਕਿਉਂਕਿ ਇਹਨਾਂ ਦੀ ਹਦਾਇਤ ਹੁੰਦੀ ਹੈ ਪਹਿਲਾਂ ਕੱਟ ਦਿਓ, ਪਰ ਅਣਗਹਿਲੀ ਇਹਨਾਂ ਦੇ ਕਰਕੇ ਸਾਡਾ ਇੰਨਾ ਨੁਕਸਾਨ ਹੋ ਗਿਆ ਜੀ।
ਹੂੰ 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 ਤਾਂ ਤੁਹਾਡਾ ਹੁਣ ਕਿੰਨੇ ਤਕਰੀਬਨ ਗਿਣੀਏ ਤਾਂ ਲੱਖ ਕਿੰਨਾ ਨੁਕਸਾਨ ਹੋ ਗਿਆ?
ਕਿਵੇਂ ਸਰ?
ਤੁਹਾਡਾ ਕਿੰਨੇ ਲੱਖਾਂ ਨੁਕਸਾਨ ਹੋ ਗਿਆ?
ਤੁਸੀਂ ਐਂ ਦੇਖੋ ਜੀ, ਹੁਣ ਕਣਕ ਦੇ ਇਸ ਵਾਰ ਬਹੁਤ ਬੰਪਰ ਝਾੜ ਸੀਗੇ ਜੀ, ਤੇ ਉਸ ਮੁਤਾਬਕ ਤਾਂ ਸਾਡਾ 65 ਤੋਂ 70,000 ਰੁਪਏ ਦਾ ਮੰਨ ਲਓ ਕਿੱਲੇ ਦਾ ਨੁਕਸਾਨ ਹੋ ਗਿਆ ਜੀ।
ਹੂੰ ਤੁਹਾਡੀ ਕਿੰਨੇ ਕਨਾਲਾਂ ਬਚੀ ਆ ਹੁਣ?
ਸਾਡੇ ਕੋਲ ਤਾਂ 5-6 ਕਨਾਲਾਂ ਬਚੀ ਹੈ ਇਹਦੇ ਚੋਂ।
ਬਚੀ ਆ।
ਹਾਂਜੀ।
ਖਾਣ ਜੋਗੀ ਵੀ ਨਹੀਂ ਬਚੀ ਮਤਲਬ?
ਹਾਂਜੀ, ਤੇ ਤੂੜੀ ਵੀ ਪਸ਼ੂਆਂ ਨੂੰ ਸੀਗੀ, ਉਹ ਵੀ ਨਹੀਂ ਹੋਣੀ।
ਉਹ ਵੀ ਨਹੀਂ ਬਚੀ।
ਹਾਂਜੀ ਸਰ।
ਤੇ ਹੁਣ ਪ੍ਰਸ਼ਾਸਨ ਕੀ ਕਹਿ ਰਿਹਾ?
ਪ੍ਰਸ਼ਾਸਨ ਕੁਛ ਨਹੀਂ ਸਰ, ਇਹ ਤਾਂ ਜਦੋਂ ਦਾ ਅੱਗ ਲੱਗੀ 3:15 ਮਿੰਟ ਤੇ ਜਾਂ 20 ਕੁ ਮਿੰਟ ਤੇ ਲੱਗੀ ਹੈਗੇ, ਉਦੋਂ ਬਾਅਦ ਪਹਿਲਾਂ ਤਾਂ ਲੇਟ ਆਇਆ, ਬਿਜਲੀ ਮਹਿਕਮਾ ਤਾਂ ਕੋਈ ਪਹੁੰਚਿਆ ਹੀ ਨਹੀਂ। ਤੇ ਇਹ ਪੁਲਿਸ ਪ੍ਰਸ਼ਾਸਨ ਆਏ ਤੇ ਦੂਜੇ ਸਾਰੇ ਮਹਿਕਮੇ ਆ ਗਏ ਜੀ, ਪਰ ਉਹਨਾਂ ਨੇ ਕੋਈ ਨਹੀਂ, ਟਾਲ ਮਟੋਲ ਕਰ ਰਹੇ ਆ। ਕਿਸਾਨ ਯੂਨੀਅਨ ਵਾਲੇ ਵੀ ਆ ਗਏ, ਇਹਨਾਂ ਨੂੰ ਕੋਈ ਉਹ ਨਹੀਂ ਕਰਿਆ, ਸਭ ਟਾਲ ਮਟੋਲ ਕਰ ਰਹੇ ਵੀ ਇੰਨੇ ਨਾਲ ਜਿਹੜੇ ਕੋਈ ਹੈਗੇ ਬੰਦੇ ਵਗ ਜਾਣਗੇ ਤੇ ਆਪਾਂ ਬਸ ਵੀ ਇੰਨੇ ਨਾਲ ਟੱਪ ਜਾਣਗੇ। ਇਹਨਾਂ ਨੇ ਦੇਣਾ ਕੀ ਹੁੰਦਾ? ਕੁਛ ਨਹੀਂ ਜੀ। ਪਹਿਲਾਂ ਕਿਹੜਾ ਕੁਛ ਦੇਤਾ ਕਿਤੇ ਕੋਈ ਗੜਿਆਂ ਦੇ ਨਹੀਂ ਤੇ ਇਹ ਤਾਂ ਇਹਨੇ ਬਿਜਲੀ ਮਹਿਕਮੇ ਦੀ ਅਣਗਹਿਲੀ ਹੈ ਸਾਰੀ।
ਤਾਂ ਨਹੀਂ, ਸਰਕਾਰ ਤਾਂ ਕਹਿ ਰਹੀ ਕਿ ਮੁਆਵਜ਼ਾ ਹੱਦ ਤੱਕ ਪਹੁੰਚ ਰਿਹਾ, 14-14 ਹਜ਼ਾਰ ਰੁਪਈਆ, ਗਰਦੌਰੀਆਂ ਬਾਅਦ ਚ ਹੁੰਦੀਆਂ ਰਹਿਣੀਆਂ, ਪਹਿਲਾਂ ਖਾਤਿਆਂ 'ਚ ਮੁਆਵਜ਼ਾ ਪਹੁੰਚ, ਮਾਨ ਸਾਹਿਬ ਕਹਿੰਦੇ ਆ।
ਸਰ, ਸਾਡੇ ਵੀ ਮੰਨ ਲਓ ਇੱਕ ਸਾਈਡ ਪਿੰਡ ਦੇ ਪਹਿਲਾਂ ਨੁਕਸਾਨ ਹੋਇਆ, ਇੰਨੇ ਬੰਦੇ ਖੜੇ, ਇਹਨਾਂ ਨੂੰ ਪੁੱਛ ਸਕਦੇ ਹੋ ਤੁਸੀਂ, ਹੋਰ ਵੀ ਬੰਦੇ ਖੜੇ ਵੀ ਕਿਹਨੂੰ ਕਿਹਦੇ ਖਾਤੇ 'ਚ ਆਇਆ ਜੀ ਜਾਂ ਕੋਈ ਨੁਕਸਾਨ। ਉਹ ਮੁੰਡਾ ਖੜਾ, ਉਹਨਾਂ ਨੂੰ ਪੁੱਛ ਲਓ ਜੀ, ਉਹਦੇ ਕੋਲ ਵੀ ਹੈਗਾ ਪਹਿਲਾਂ ਵੀ, ਉਹਨਾਂ ਦੇ 1 ਰੁਪਿਆ ਵੀ ਨਹੀਂ ਆਇਆ ਜੀ ਹਜੇ ਤੱਕ।
1 ਰੁਪਿਆ ਵੀ ਨਹੀਂ ਆਇਆ।
ਇਹ ਸਾਰੀਆਂ ਐਵੇਂ ਗੱਲਾਂ ਹੀ ਸਾਰੀਆਂ, ਬਸ ਹੋਰ ਕੁਝ ਨਹੀਂ।
ਤੇ ਹੁਣ ਤੁਹਾਡੀ ਕੀ ਮੰਗ ਆ ਪ੍ਰਸ਼ਾਸਨ ਤੋਂ?
ਸਾਡੀ ਤਾਂ ਪਰੇਸ਼ਾਨੀ ਇਹਦੀ ਹੈਗੀ ਆਪਣਾ ਬਿਜਲੀ ਮਹਿਕਮੇ ਅਣਗਹਿਲੀ ਹੈ ਜੀ। ਇਹਨਾਂ ਨੂੰ ਕੋਈ ਉਹ ਨਹੀਂ, ਇਹਨਾਂ ਦੀ ਅਣਗਹਿਲੀ ਕਰਕੇ ਅੱਗ ਲੱਗੀ ਹੈ। ਸਾਨੂੰ ਤਾਂ ਪੂਰਾ ਮੁਆਵਜ਼ਾ ਦਿੱਤਾ ਜਾਵੇ ਜਿੰਨੀ ਸਾਡੀ ਕਣਕ ਹੁੰਦੀ ਹੈ, ਸਾਡੇ ਕਣਕ ਦੇ ਰੇਟ ਮੁਤਾਬਕ।
ਬਾਕੀ ਬਿਜਲੀ ਮਹਿਕਮੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹਾਂ ਜੀ ਹਾਂ, ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਬਿਜਲੀ ਮਹਿਕਮੇ ਤੇ FIR ਹੋਣੀ ਦਰਜ ਚਾਹੀਦੀ ਹੈ ਜੀ।
ਉਹ ਕਰ ਰਹੀ।
ਜਿਹੜਾ ਕਿਸਾਨਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਢੁਕਵਾਂ ਮੁਆਵਜ਼ਾ ਮੌਕੇ ਤੇ ਦਿੱਤਾ ਜਾਣਾ ਚਾਹੀਦਾ, ਨਾ ਕਿ ਗਰਦੌਰੀਆਂ ਕਰਕੇ। ਗਰਦੌਰੀਆਂ ਕੱਲ ਨੂੰ 2 ਦਿਨਾਂ 'ਚ ਵਾਹਣ ਵਿਹਲੇ ਹੋ ਜਾਣਗੇ ਜੀ, ਸਾਰੇ ਵਾਹਣ ਵਿਹਲੇ ਹੋ ਜਾਣਗੇ। ਗਰਦੌਰੀਆਂ ਕਦੋਂ ਹੋਣਗੀਆਂ ਜੀ? ਗਰਦੌਰੀਆਂ ਕੱਲ ਤੱਕ ਹੋਣੀ ਚਾਹੀਦੀ ਹੈ ਜੀ। ਇਹ ਸਾਡੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈਗੀ, ਠੀਕ ਹੈ ਜੀ। ਹਰ ਇੱਕ ਬੰਦੇ ਦਾ 60,000 ਤੋਂ ਲੈ ਕੇ 65,000 ਰੁਪਏ ਨੁਕਸਾਨ ਹੈ ਜੀ, ਠੀਕ ਹੈ ਜੀ। ਸਾਡੇ ਤਾਂ ਹੱਥ ਬੰਨ੍ਹ ਕੇ ਸਰਕਾਰ ਨੂੰ ਬੇਨਤੀ ਹੈ ਕਿ ਵੀ ਸਰਕਾਰ ਮੁਆਵਜ਼ਾ ਦੇ ਉੱਤੇ ਬਣਦੀ ਬਿਜਲੀ ਮਹਿਕਮੇ ਤੇ ਕਾਰਵਾਈ ਕਰੇ, FIR ਦਰਜ ਹੋਣੀ ਚਾਹੀਦੀ ਆ, ਠੀਕ ਹੈ ਜੀ।
ਤੇ ਲੱਗਦਾ ਕਿ ਉਹਨੇ FIR ਦਰਜ ਕਰਨਗੇ? ਤੁਸੀਂ ਸੰਘਰਸ਼ ਤਾਂ ਕਰ
ਸਾਨੂੰ ਸੰਘਰਸ਼ ਕਰ ਰਹੇ ਹਾਂ ਜੀ, ਸਾਨੂੰ ਥੋੜਾ ਜਿਹਾ ਭਰੋਸਾ ਤਾਂ ਹੈਗਾ ਪਰ ਬਾਹਲਾ ਵੱਡਾ ਹੈ ਨਹੀਂਗਾ ਜੀ। ਹੁਣ ਸਾਥੋਂ ਕੇਰਾਂ ਬਿਆਨ ਨੋਟ ਕਰਕੇ ਸਾਡੇ ਲੈ ਗਏ ਜੀ ਉੱਥੋਂ ਤੱਕ, ਕਹਿੰਦੇ ਜੀ ਘੰਟਾ ਖੜੋ, ਅਸੀਂ ਕਾਰਵਾਈ ਕਰਦੇ ਹਾਂ। ਕਦੇ ਕਹਿੰਦੇ DDR ਪਾ ਦਿੰਦੇ ਆ, ਤੜਕੇ ਨੂੰ ਦੇਖ ਲੈਣੀ ਹੈ। DDR ਤੇ FIR 'ਚ ਬਹੁਤ ਫਰਕ ਆ ਜੀ। DDR ਦਾ ਮਤਲਬ ਹੈ ਜੀ ਇਹ ਕਿਸੇ ਦੀ ਅਣਗਹਿਲੀ ਦੇ ਕਰਕੇ ਕਿਸੇ ਬੰਦਾ ਅਣਪਛਾਤੇ ਬੰਦੇ ਤੇ ਪਰਚਾ ਦਰਜ ਹੋ ਗਿਆ। FIR ਦਾ ਮਤਲਬ ਹੈ ਜੀ ਮੌਕੇ ਤੇ ਬੰਦਾ ਗਵਾਹ ਹੈਗਾ ਵੀ ਸਾਡੇ ਸਾਹਮਣੇ ਆਹ ਬੰਦੇ ਨੇ ਆਹ ਬੰਦੇ ਨੇ ਨੁਕਸਾਨ ਕੀਤਾ ਜੀ। ਪੁਲਿਸ ਚਾਰ ਹੀ DDR ਪਾ ਦਿੰਦੇ ਆ, ਅਸੀਂ ਕਹਿੰਦੇ ਵੀ FIR ਦਰਜ ਕਰੋ, ਸਾਨੂੰ ਪਤਾ ਹੈਗਾ ਕਿਹਨੇ ਕੀਤੀ ਆ। ਅਣਗਹਿਲੀ ਬਿਜਲੀ ਬੋਰਡ ਦੀ ਹੈ ਜੀ ਇਹ ਸਾਰੀ।
ਤੇ ਇੱਥੇ ਕੋਈ ਬਿਜਲੀ ਬੋਰਡ ਦੇ ਅਧਿਕਾਰੀ ਆਏ ਆ ਕੋਈ?
ਕੋਈ ਨਹੀਂ ਆਇਆ ਜੀ, ਕੋਈ ਨਹੀਂ ਖੜਾ ਇੱਥੇ ਆ ਕੇ।
ਕੋਈ ਇੱਥੇ
ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ ਜੀ।
ਇੱਕ ਵਾਰੀ ਪਤਾ ਲੈਣ ਵੀ ਨਹੀਂ ਆਏ?
ਕੋਈ ਨਹੀਂ ਆਇਆ ਜੀ ਇੱਥੇ, ਕੋਈ ਨਹੀਂ ਖੜਾ ਇੱਥੇ ਆ ਕੇ। ਅਸੀਂ ਉਹੀ ਤਾਂ ਗੱਲ ਆ ਨਾ ਜੀ ਵੀਰ ਜੀ, ਪੁਲਿਸ ਵਾਲੇ ਕਹਿ ਰਹੇ ਆ DDR ਪਾ ਦਿੰਦੇ ਆ। DDR ਦਾ ਮਤਲਬ ਵੀ ਗਲਤੀ ਕਿਹਦੀ ਆ ਇਹ ਤੋਂ ਬਾਅਦ ਚ ਦੇਖਾਂਗੇ, ਨਾਰਮਲ ਗੱਲ ਹੈਗੀ।
ਉਹ ਤਾਂ ਇੱਕ ਨਾਰਮਲ ਗੱਲ ਹੈ ਇੱਕ ਉਹ ਤਾਂ।
ਅਸੀਂ ਕਹਿੰਦੇ FIR ਦਰਜ ਕਰੋ ਵੀ ਇੱਥੇ ਪਤਾ ਲੱਗ ਰਿਹਾ ਵੀ ਸਾਰੀ ਜਿਹੜੀ ਅਣਗਹਿਲੀ ਆ ਉਹ ਬਿਜਲੀ ਬੋਰਡ ਦੀ ਹੈਗੀ। ਅਸੀਂ ਆਹ ਬੇਨਤੀ ਕਰ ਰਹੇ ਹਾਂ।
ਅਕਸਰ ਪਿੰਡਾਂ ਦੇ ਨੰਬਰ ਹੁੰਦੇ ਆ ਲਾਈਨਮੈਨ ਦਾ ਵੀ, ਜੇਈ ਦਾ ਵੀ, ਕੋਈ ਗੱਲਬਾਤ ਕੀਤੀ?
ਸਭ ਕੁਛ ਅਸੀਂ ਲਾਈਨ ਮਾਈ ਜੇਈ ਸਾਹਿਬ ਨਾਲ ਜੀ ਬਾਈ ਜੀ ਨੇ ਗੱਲ ਕੀਤੀ ਵੀ ਆਹ ਸਪਾਰਕ ਹੋ ਰਹੀਆਂ, ਪਿਛਲੇ 5-7 ਦਿਨਾਂ ਤੋਂ ਲੈ ਕੇ ਗੱਲ ਹੋ ਰਹੀ ਹੈ ਇਹਨਾਂ ਦੀ ਵੀ ਆਹ ਤਾਰਾਂ ਢਿੱਲੀਆਂ, ਸਪਾਰਕ ਹੋ ਰਹੇ ਹੈ ਜੀ। ਨੰਬਰ 2 ਤੇ ਪੰਜਾਬ ਸਰਕਾਰ ਦੀਆਂ ਬਿਜਲੀ ਬੋਰਡ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਕਹਿੰਦੇ ਖੰਭੇ ਤੋਂ ਪਾਸੇ ਵੱਢੋ 5-5 10-10 ਕਰਮਾ, ਆਹ ਦੇਖ ਲਓ ਤੁਸੀਂ ਹੁਣ ਵੀ ਕੈਮਰਾ ਮਰਾ ਦਿਓ, ਦੂਰ ਪਈ ਹੈ ਜੀ। ਪਹਿਲਾਂ ਤਾਂ ਇੱਕ ਸਪਾਰਕ ਕੀਤਾ, ਉਸ ਤੋਂ ਬਾਅਦ ਦੂਜਾ ਸਪਾਰਕ ਹੋਇਆ, ਤੀਜੇ ਸਪਾਰਕ ਐਡਾ ਭਮਾਕੜ ਨਿਕਲਿਆ। ਨੰਬਰ 2 ਤੇ ਜਦੋਂ ਬਿਜਲੀ ਬੋਰਡ ਨੇ ਅੱਜ ਤੜਕੇ ਦੀ ਇੰਨੀ ਤੇਜ਼ ਹਨੇਰੀ ਚੱਲ ਰਹੀ ਆ, ਉਹਦੇ ਬਾਵਜੂਦ ਹੀ ਬਿਜਲੀ ਬੋਰਡ ਨੇ ਕਿਉਂ ਛੱਡੀ ਲਾਈਟ ਜੀ? ਡੇਲੀ ਤੜਕੇ 9 ਵਜੇ ਤੋਂ ਲੈ ਕੇ 5 ਵਜੇ ਤੱਕ ਬੰਦ ਹੁੰਦੀ ਆ, ਅੱਜ 3:15 ਵਜੇ ਕਿਉਂ ਛੱਡੀ ਜੀ? ਹਾਲਾਂਕਿ ਨਾਲੇ ਪਤਾ ਸੀਗਾ ਵੀ ਇੰਨੀ ਹਨੇਰੀ ਚੱਲ ਰਹੀ ਆ।
ਬਿਲਕੁਲ ਬਿਲਕੁਲ।
ਬਹੁਤ ਵੱਡੀ ਗਲਤੀ ਹੈ ਬਿਜਲੀ ਬੋਰਡ ਦੀ ਇਹਦੇ ਵਿੱਚ।
ਕੀਤੀ ਹੋਈ ਸੀ ਇਹਦੀ ਲਗਾਤਾਰ।
ਹਾਂਜੀ ਸਰ, ਉਹ ਤਾਂ ਮਹਿਕਮੇ ਦੇ ਹਰ ਸਾਲ ਹੀ ਮੰਨ ਲਓ ਧਿਆਨ 'ਚ ਪਹਿਲਾਂ ਲਿਆਉਂਦੇ ਆ ਵੀ ਇਹ ਚੀਜ਼ ਨੂੰ ਵੀ ਲਾਈਟ ਬੰਦ ਹੋਣੀ ਚਾਹੀਦੀ, ਉਹ ਇਹਨਾਂ ਨੂੰ ਵੀ ਪਤਾ ਹੀ ਹੈ।
ਮੰਨ ਲਓ ਕਿਹਾ ਸੀ ਸਪਾਰਕ ਕਰ ਰਹੀ ਇੱਥੋਂ?
ਹਾਂਜੀ ਸਰ, ਇਹ ਆਪਣੇ ਇਹ ਹਰਜਿੰਦਰ ਸਿੰਘ ਨੇ ਇਹਨੂੰ ਕਿਹਾ ਸੀਗਾ ਜੀ, ਇਹਨੇ ਨੇ ਉਹਨੂੰ ਬਕਾਇਦਾ ਫੋਨ ਕਰਿਆ ਸੀ ਇਹਨਾਂ ਨੂੰ ਵੀ ਭਾਈ ਇਹਨਾਂ ਨੂੰ ਲਾਈਟ ਨਾ ਹੁਣ ਚਲਾਈ ਜਾਵੇ। ਹਾਂਜੀ।
ਤੁਸੀਂ ਉਹਨਾਂ ਨੂੰ ਫੋਨ ਕੀਤਾ ਤੇ ਅੱਗੋਂ ਰਿਸਪੌਂਸ ਕੀ ਸੀ, ਕੀ ਕਹਿ ਰਹੇ ਸੀ ਉਹ?
ਜੀ ਅਸੀਂ ਕੀਤੀ ਸੀ ਲਾਈਨਮੈਨ ਨਾਲ ਗੱਲ। ਕਿਉਂਕਿ ਜਿਹੜੀ ਮੋਟਰਾਂ ਵਾਲੀ ਲਾਈਨ ਹੁੰਦੀ ਉਹ ਚੱਲੀ ਜਾਂਦੀ ਸਾਡੇ ਸਾਈਡ ਵਾਲੀ। ਸਾਡੇ ਪਿੰਡ ਦੇ ਦੋ ਫੀਡਰ, ਇੱਕ ਮਾਲਾ ਸਾਈਡ ਵੱਜਦਾ, ਇੱਕ ਘੁੱਦਾ ਸਾਈਡ ਵੱਜਦਾ। ਅਸੀਂ ਲਾਈਨਮੈਨ ਨੂੰ ਕੀਤੀ ਸੀ ਰਿਕੁਐਸਟ, ਅਸੀਂ ਗ੍ਰਿਡ 'ਚ ਵੀ ਫੋਨ ਲਾਇਆ, ਉਹਨਾਂ ਨੂੰ ਕਿਹਾ ਸੀ ਸਾਡੀ ਲਾਈਟ ਬੰਦ ਕਰ ਦਿਓ, ਹੁਣ ਸਾਨੂੰ ਲਾਈਟ ਦੀ ਕੋਈ ਲੋੜ ਨਹੀਂ, ਖੇਤਾਂ 'ਚ ਬਰੂਦ ਬਣਿਆ ਪਿਆ। ਉਹ ਕਹਿੰਦੇ ਤੁਹਾਨੂੰ ਅੱਜ ਤੋਂ ਬਾਅਦ ਲਾਈਟ ਨਹੀਂ ਆਉਂਦੀ। ਬਾਕੀ ਰੂਟੀਨ ਹੁੰਦਾ ਇਹਨਾਂ ਦੀ ਲਾਈਨ ਚੈੱਕ ਕਰਨੀ, ਜਿਹੜੇ ਜੰਪਰ ਪਾਏ ਹੁੰਦੇ ਲਾਈਨ ਦੇ ਉੱਪਰ ਦੀ, ਰੂਟੀਨ ਡੇਲੀ ਚੈੱਕਅਪ ਹੋਣਾ ਚਾਹੀਦਾ ਇਹਨਾਂ ਦਾ, ਕਿਉਂਕਿ ਹੁਣ ਦੇਖੋ ਇਹ ਨਾਜ਼ੁਕ ਸਥਿਤੀ ਹੁੰਦੀ ਹੈ ਉਦੋਂ ਇਹ।
ਬਿਲਕੁਲ ਬਿਲਕੁਲ ਜੀ।
ਪਰ ਕੋਈ ਮਹਿਕਮੇ ਦਾ ਧਿਆਨ ਨਹੀਂ। ਇਹ ਸਰਾਸਰ ਹੁਣ ਸਾਰੇ ਇੰਨੇ ਜਿਹੇ ਲੋਕ ਬੈਠੇ ਐ, ਜਾਂ ਤਾਂ ਹੋਵੇ ਕੋਈ ਉਨੀਕੀ ਹੈ ਗੱਲ 'ਚ ਵੀ ਸੁੱਚ ਲੱਗੀ ਹੋਈ ਹੈ ਜਿਹੜੀ ਲਾਈਨ ਜਾਂਦੀ ਹੈ, ਲਾਈਟ ਕਿਉਂ ਛੱਡੀ ਉਹਨਾਂ ਨੇ? ਪਹਿਲੀ ਗੱਲ ਦਿਨੇ ਹਨੇਰੀ ਚੱਲਣ ਦੇ ਬਾਵਜੂਦ ਮਹਿਕਮੇ ਦੀ ਗਲਤੀ ਹੈ। FIR ਕਰਕੇ ਬਿਜਲੀ ਬੋਰਡ ਦੇ ਉੱਪਰ ਸਾਡਾ ਜਿਹੜਾ ਸੀਗੀ ਕਣਕ ਦੇ ਝਾੜ ਦੇ ਮੁਤਲਕ ਜਿਹੜੇ ਚੱਲੀ ਜਾਂਦੇ ਜੀ ਹੁਣ ਸਾਡੇ, ਹਾਂਜੀ, ਜਿਹੜਾ ਅਸੀਂ ਸਾਰੀ ਗਰਦੌਰੀ ਕਰਾ ਦਿਆਂਗੇ, ਸਾਰੇ ਕਿਸਾਨਾਂ ਦਾ ਲਿਖਾਏ ਹੋਏ ਨਾ, ਅਸੀਂ ਸਾਡੀ ਉਹਦੀ ਮੁਆਵਜ਼ਾ ਦਿੱਤਾ ਜਾਵੇ ਸਾਨੂੰ, ਇਹੀ ਸਾਡੀ ਮੰਗ ਹੈ ਜੀ।
ਨੁਕਸਾਨ ਹੋਇਆ ਤੁਹਾਡੀ ਫਸਲ ਦਾ?
7 ਕਿੱਲੇ ਨੁਕਸਾਨ ਹੋਇਆ ਜੀ।
7-7 ਕਿੱਲੇ ਮੱਚ ਗਏ?
ਹਾਂਜੀ।
ਕੁਛ ਵੀ ਨਹੀਂ ਬਚਿਆ?
ਹਾਂਜੀ।
ਤਾਂ
ਤੇ ਬਾਕੀ ਇਹ ਦੂਜੀ ਗੱਲ, ਸਰਕਾਰ ਸਾਰੀਆਂ ਸਰਕਾਰਾਂ ਹੀ ਕਹਿ ਜਾਂਦੀਆਂ, ਜਦੋਂ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਸਾਡੇ ਗੁਆਂਢੀ ਪਿੰਡਾਂ ਦੇ ਲੋਕਾਂ ਨੇ ਹੋਰ ਉਹਨਾਂ ਨੇ ਅੱਗ ਫਾਇਰ ਬ੍ਰਿਗੇਡ ਦੇ ਆਉਣ ਤੋਂ ਪਹਿਲਾਂ ਬੁਝਾਤੀ ਸੀਗੀ।
ਇਹਨਾਂ ਦੇ ਵਾਹਣ ਜਾ ਕੇ ਅੱਗ
ਹਾਂਜੀ। ਜੇ ਆਪਾਂ ਕਹਿ ਦਈਏ ਕੋਈ ਰੋਲ ਰਿਹਾ ਫਾਇਰ ਬ੍ਰਿਗੇਡ ਦਾ, ਬਾਅਦ ਚ ਪਹੁੰਚ ਗਿਆ ਤੇ ਬਠਿੰਡੋਂ ਚੱਲਣ ਤੇ ਬਹੁਤ ਟਾਈਮ ਲੱਗਿਆ ਉਹਨਾਂ ਨੂੰ, ਤੇ ਇਦੋਂ ਪਹਿਲਾਂ ਕਿਸਾਨਾਂ ਨੇ ਮਿਲ ਕੇ ਅੱਗ ਬੁਝਾ ਦਿੱਤੀ ਸੀਗੀ।
ਤਾਂ ਗੁਰਮੀਤ ਸਿੰਘ ਖੁੱਡੀਆਂ ਤੁਹਾਡੇ ਖੇਤੀਬਾੜੀ ਮੰਤਰੀ ਵੀ ਸ਼ਾਇਦ ਕੱਲ੍ਹ ਨੂੰ ਇੱਥੇ ਆ ਰਹੇ ਆ।
ਕਹਿ ਰਹੇ ਆ ਜੀ, ਕਿਉਂਕਿ ਪ੍ਰਸ਼ਾਸਨ ਨਾਲ ਜਦੋਂ ਦੇ ਅਸੀਂ ਅੱਗ ਲੱਗ ਕੇ ਹਟੀ ਹੈ, ਤਕਰੀਬਨ 4 ਵਜੇ ਦੇ ਕਿਸਾਨ ਇਕੱਠੇ ਹੋਏ ਆ ਇੱਥੇ ਉਹਦਾ, ਕਿਉਂਕਿ ਇੱਥੇ ਸਾਡੀ ਯੂਨੀਅਨਾਂ ਬਣੀਆਂ ਹੋਈਆਂ, ਕਿਸਾਨ ਯੂਨੀਅਨਾਂ, ਲੋਕ ਕਿਸਾਨਾਂ ਦੀ ਸਹਾਇਤਾ ਵਾਸਤੇ ਸਾਰੀ ਯੂਨੀਅਨਾਂ ਆ ਗਈਆਂ ਸੀਗੀਆਂ, ਲੋਕ ਇਕੱਠੇ ਸੀਗੇ ਸਾਡੇ ਦੋ ਤਿੰਨ ਪਿੰਡਾਂ ਦੇ। ਮਹਿਕਮਾ ਆਇਆ ਜੀ, ਤਹਿਸੀਲਦਾਰ ਮੈਡਮ ਆਏ ਆ, ਡੀਐਸਪੀ ਸਾਹਿਬ ਆਏ ਆ, ਐਸਐਚਓ ਸਾਹਿਬ ਆਏ, ਕਿ ਉਹਨਾਂ ਨਾਲ ਗੱਲ ਚੱਲੀ ਜਾਂਦੀ ਵੀ ਸਾਡੀ ਇਹ ਸਾਡੇ ਬਿਆਨ ਤਾਂ ਕੱਚੇ ਦਰਜ ਕਰ ਲਏ ਉਹਨਾਂ ਨੇ। ਇੱਕ ਤਰ੍ਹਾਂ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਜਾ ਕੇ ਥਾਣੇ ਜਾ ਕੇ ਅੱਜ ਦੀ FIR online ਕਰੋ, ਸਾਨੂੰ ਉਹਦੀ ਕਾਪੀ ਦਿਓ। ਬਿਜਲੀ ਬੋਰਡ ਦੇ ਉੱਪਰ FIR ਕੱਟੋ, ਜਿਹੜੇ ਸੰਬੰਧਿਤ ਅਧਿਕਾਰੀ ਉਹਨਾਂ ਨੂੰ ਇਹਦੇ 'ਚ ਇਨਵੋਲਵ ਕਰੋ ਪਰਚੇ ਦੇ ਵਿੱਚ, ਸਾਨੂੰ ਉਹਦੀ FIR ਦੀ ਕਾਪੀ ਦਿਓ। ਦੂਸਰਾ ਜਿਹੜਾ ਸਵੇਰੇ, ਕਿਉਂਕਿ ਜਿਹੜੀ ਜ਼ਿਆਦਾ ਨੁਕਸਾਨ ਸੀਗਾ 80-90 ਕਿੱਲਿਆਂ ਦਾ ਇਹ, ਗਰਦੌਰੀ ਤੇ ਕੋਈ ਜ਼ਿਆਦਾ ਖਾਸ ਟਾਈਮ ਨਹੀਂ ਲੱਗਦਾ ਸੀਗਾ। ਇੱਕ ਤਾਂ ਉਹ ਵੀ ਜਦ ਸਾਰੇ ਪਿੰਡ ਦਾ ਰਕਬਾ ਟਾਈਮ ਲੱਗ ਜਾਂਦਾ, ਦਿਨ ਖੜੇ ਕਰ ਸਕਦੇ, ਕਿਉਂਕਿ 4:15 4 ਵਜੇ ਦੀ ਗੱਲ ਹੈ ਜੀ ਇਹ, ਜਦੋਂ ਅੱਗ ਲੱਗੀ 3:15 ਵਜੇ ਪਟਵਾਰੀ ਆਉਂਦੇ ਸੀਗੇ ਇੱਥੇ, ਉਹ ਉਹਦੀ ਗਰਦੌਰੀ ਕਿਤੇ ਕੱਲ੍ਹ ਨੂੰ ਕਰਾਵਾਂਗੇ। ਹੁਣ ਸਾਡੀ ਇਹ ਇੱਕ ਤਾਂ ਇਹ ਮੰਗੇ ਕੱਲ੍ਹ ਨੂੰ ਗਰਦੌਰੀ ਕਰਾਓ ਇਸ ਚੀਜ਼ ਦੀ ਵੀ ਕਿਹਦੇ ਕਿਸਾਨ ਦੀ ਕਿੰਨੀ ਫਸਲ ਮੱਚੀ ਹੈ, ਉਹਨੂੰ ਮੁਆਵਜ਼ਾ ਦੇਣ ਤੇ FIR ਦੀ ਸਾਨੂੰ ਕਾਪੀ ਦੇਣ ਕੱਟ ਕੇ ਬਿਜਲੀ ਬੋਰਡ ਦੇ ਉੱਪਰ। ਸਾਡੀਆਂ ਦੋ ਮੰਗਾਂ ਜੀ।
ਨਹੀਂ, ਤੁਹਾਡੇ ਗਵਾਂਢੀ ਪਿੰਡਾਂ ਨੁਕਸਾਨ ਹੋਇਆ ਸੀ ਇੱਥੇ ਚੱਕ ਤੇ ਆਨੰਦਗੜ੍ਹ ਦੇ ਵਿਚਕਾਰ, ਉੱਥੇ ਕਹਿੰਦੇ ਕਿ ਨਾ ਕੋਈ ਮੁਆਵਜ਼ਾ ਤੇ ਨਾ ਕੋਈ ਗਰਦੌਰੀਆਂ, ਚਰਚਾ ਵੀ ਹੋ ਰਹੀ ਹੈ ਜੀ।
ਉੱਥੇ ਜੀ ਉਹ ਦੇਖੋ ਬਹੁਤ ਜ਼ਿਆਦਾ ਨੁਕਸਾਨ ਹੋਇਆ, 4-5 ਮਾਰਚ ਦੀ ਗੱਲ ਆ ਉਹ, ਤੇ ਗੜਿਆਂ ਨੇ ਬਹੁਤ ਜ਼ਿਆਦਾ ਨੁਕਸਾਨ ਕਰਤਾ ਨੇ ਚਾਰ ਪਿੰਡਾਂ ਦਾ। ਉਹਦੇ ਬਾਰੇ ਕੋਈ ਹਰੇ ਗਰਦੌਰੀ ਨਹੀਂ ਹੋਈ। ਉਹ ਮੈਡਮ ਨਾਲ ਗੱਲ ਹੋਈ ਸੀਗੀ ਇੱਥੇ ਆ ਜੀ, ਉਹ ਪ੍ਰੋਸੀਜਰ ਚੱਲ ਰਿਹਾ, ਅਸੀਂ ਭੇਜਤਾ ਉੱਪਰ ਭੇਜਤਾ, ਐਂ ਕਰਤਾ ਵਾਹ ਕਰਤਾ, ਲੋਕਾਂ ਨੂੰ ਟਾਲ ਮਟੋਲ ਕਰ ਰਹੇ ਆ। ਹਜੇ ਉਹਦਾ ਕੋਈ ਮੁਆਵਜ਼ਾ ਨਹੀਂ ਹੋਇਆ, ਕੋਈ ਲੋਕਾਂ ਨੂੰ ਕੁਝ ਨਹੀਂ ਪਤਾ ਲੱਗਿਆ ਵੀ ਉਹਦੇ ਬਾਰੇ ਕੀ ਬਣਿਆ।
ਪਰ ਮਾਨ ਸਾਹਿਬ ਤਾਂ ਕਹਿੰਦੇ ਹੁੰਦੇ ਸੀ ਕਿ ਮੁਆਵਜ਼ਾ ਪਹਿਲਾਂ ਦੇਵਾਂਗੇ, ਗਰਦੌਰੀਆਂ ਬਾਅਦ ਚ ਕਰਵਾਵਾਂਗੇ।
ਨਹੀਂ, ਉਹ ਤਾਂ ਕਹਿਣ ਦੀਆਂ ਗੱਲਾਂ ਹੈ, ਪਰ ਗਰਾਊਂਡ ਰਿਐਲਿਟੀ ਹੋਰ ਆ। ਉਹ ਤਾਂ ਜਸਟ ਇੱਕ ਬਿਆਨ ਹੈ ਤੇ ਇੱਥੇ ਰਿਐਲਿਟੀ ਹੁਣ ਇੱਥੋਂ ਪਤਾ ਲੱਗਦਾ ਲੋਕਾਂ ਦੇ ਵਿੱਚੋਂ ਕੋਈ ਉਹਦਾ ਕੁਝ ਨਹੀਂ ਬਣਿਆ। ਕੱਲੀਆਂ ਬਸ ਉਹ ਕਹਿਣ ਦੀਆਂ ਗੱਲਾਂ ਵੀ ਕੋਈ ਗਰਦੌਰੀਆਂ ਤਾਂ ਬਾਅਦ ਦੀ ਗੱਲਾਂ, ਗਰਦੌਰੀ ਵੀ ਨਹੀਂ ਪ੍ਰੋਪਰ ਹੋਈ ਤੇ ਮੁਆਵਜ਼ਾ ਦਾ ਖਾਤੇ ਦੇ ਵਿੱਚ ਪੈਣੇ ਕੀ ਸੀ ਕਿਸਾਨ ਦੇ। ਹਾਂਜੀ,
ਤੁਹਾਨੂੰ ਲੱਗਦਾ ਕਿ ਸਰਕਾਰ
ਮਾਨ ਸਾਹਿਬ ਤਾਂ ਜੀ ਕੁੱਕੜੀ ਤੇ ਬੱਕਰੀ ਦਾ ਵੀ ਕਹਿੰਦੇ ਸੀਗੇ, ਉਹ ਗੱਲਾਂ ਕਿੱਥੇ ਗਈਆਂ?
ਮਿਲਿਆ ਕਿਸੇ ਨੂੰ?
ਹਾਂਜੀ,
ਮਿਲਿਆ ਕਿਸੇ ਨੂੰ? ਮੈਂ ਕਿਹਾ ਕੁੱਕੜੀ ਦਾ ਮੁਆਵਜ਼ਾ
ਕੁਝ ਨਹੀਂ ਮਿਲਿਆ ਜੀ,
ਕੁਛ ਨਹੀਂ ਮਿਲਦਾ ਜੀ, ਕਿਹੜਾ ਕੁਛ ਮਿਲਣਾ ਜੀ ਇਹ। ਹਾਂਜੀ, ਹੁਣ ਸਾਡੀ ਬੇਨਤੀ ਆ, ਸਾਡੀ ਬੈਲਟ ਹੈਗੀ ਜਿਹੜੀ ਤੁਸੀਂ ਗੱਲ ਕੀਤੀ ਹੈਗੀ ਵੀ ਆਨੰਦਗੜ੍ਹ ਦਾ ਝੁੰਬੇ ਦਾ ਆਹ ਬਾਜ ਕਰਨ ਨੁਕਸਾਨ ਹੋਗਾ, ਸਾਡੀ Ghudda ਬੈਲਟ ਬਹੁਤ ਆ ਜੀ, ਗੜਿਆਂ ਦੇ ਨੁਕਸਾਨ ਦੇ ਵਿੱਚ ਡੱਕਾ ਨਹੀਂ ਮਿਲੇ ਕਿਸੇ ਨੂੰ ਜੀ। ਮਾਨ ਸਾਹਿਬ ਤਾਂ ਬਹੁਤ ਵੱਡੀਆਂ ਗੱਲਾਂ ਕਰਦੇ ਆ, ਕੁੱਕੜ ਦਾ ਵੀ ਮਿਲੂਗਾ, ਬੱਕਰੀ ਦਾ ਵੀ ਮਿਲੂਗਾ।
ਜਿਹੜਾ ਇਹ ਪ੍ਰਸ਼ਾਸਨ ਹੁੰਦਾ ਹੈ ਉਹਨੂੰ ਕਹਿੰਦੇ ਕੁਦਰਤੀ ਆਫਤ ਹੈ ਜੀ ਇਹ। ਨੁਕਸਾਨ ਤਾਂ ਕਿਸਾਨ ਦਾ ਹੋਇਆ ਨਾ, ਬੇਸ਼ੱਕ ਕੁਦਰਤੀ ਆਫਤ ਆ ਉਹ, ਹੱਕ ਬਣਦਾ ਸਰਕਾਰਾਂ ਦਾ ਮੁਆਵਜ਼ਾ ਦੇਣ ਦਾ। ਇਹ ਤਾਂ ਅਣਗਹਿਲੀ ਹੈ ਨਾ ਪ੍ਰੋਪਰ ਬਿਜਲੀ ਮਹਿਕਮੇ ਦੀ, ਇਹ ਤਾਂ FIR ਕਰਨ, ਉਹਦਾ ਦੇਣ ਦਾ ਹੱਕ ਬਣਦਾ ਹੀ ਬਣਦਾ ਇਹਨਾਂ ਦਾ।
ਬਿਆਨ ਆਇਆ ਨਾ ਜਦੋਂ ਪਤਾ ਲੱਗਿਆ ਫਰੀਦਕੋਟ ਤੇ ਅੰਮ੍ਰਿਤਸਰ ਦੇ ਵਿੱਚ ਗੜੇਮਾਰੀ ਹੋਈ ਆ, ਤਾਂ ਉਹ ਕਹਿ ਰਹੇ ਕਿ ਸਰਕਾਰ ਸਾਡੀ ਹੈਗੀ ਹੈ ਤੇ ਅਸੀਂ ਗਰਦੌਰੀਆਂ ਸ਼ੁਰੂ ਕਰਾ ਰਹੇ ਹਾਂ।
ਸਾਡੀ ਹੱਥ ਬੰਨ੍ਹ ਕੇ ਤੁਹਾਡੇ ਮੀਡੀਆ ਚੈਨਲ ਰਾਹੀਂ ਬੇਨਤੀ ਹੈ ਵੀ ਸਾਡੀ ਵੀਡੀਓ ਆਵਾਜ਼ ਸਾਡੀ ਮਾਨ ਸਾਹਿਬ ਤੱਕ ਤੜਕੇ ਤੱਕ ਪਹੁੰਚਾ ਦਿਓ ਜੀ। ਮਾਨ ਸਾਹਿਬ ਨੂੰ ਪਤਾ ਲੱਗ ਜੇ ਹਨਾ ਜੀ ਵੀ ਕੁੱਕੜ ਦਾ ਕਿ ਮਿਲ ਗਿਆ, ਬੱਕਰੀ ਦਾ ਮਿਲ ਗਿਆ, ਕਿ ਲੋਕਾਂ ਨੂੰ ਕਣਕ ਦਾ ਨਹੀਂ ਮਿਲਿਆ, ਕੁਝ ਨਹੀਂ ਮਿਲਿਆ। ਇਹ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮੀਡੀਆ, ਤੁਹਾਡੇ ਚੈਨਲ ਰਾਹੀਂ।
ਮਾਨ ਸਾਹਿਬ ਤਾਂ ਕਹਿੰਦਾ ਮੈਂ ਤਾਂ ਪਿੰਡਾਂ ਦਾ ਪੁੱਤ ਆ, ਮੈਂ ਤਾਂ ਪਿੰਡਾਂ 'ਚ ਹੀ ਰਹਿਣਾ, ਮੈਨੂੰ ਹਰੇਕ ਗੱਲ ਦਾ ਪਤਾ।
ਮਾਨ ਸਾਹਿਬ ਤਾਂ ਜੀ ਇਹੀ ਤਾਂ ਗੱਲ ਆ ਨਾ ਜੀ, ਮਾਨ ਸਾਹਿਬ ਤਾਂ ਬਹੁਤ ਕੁਛ ਕਹਿੰਦੇ ਆ, ਮੈਂ ਤਾਂ ਬਰੋਜਾ ਵੀ ਮੈਨੂੰ ਲਾਉਣਾ ਆਉਂਦਾ, ਮੈਨੂੰ ਪੱਟੇ ਦਾ ਜੋੜ ਵੀ ਲਾਉਣਾ ਆਉਂਦਾ ਹੈਗਾ ਹਨਾ, ਬਹੁਤ ਕੁਛ ਪਤਾ ਮਾਨ ਸਾਹਿਬ ਨੂੰ ਤਾਂ। ਫਿਰ ਮਾਨ ਸਾਹਿਬ ਦੇਖਣ ਤਾਂ ਸਹੀ
ਸਾਰੇ ਮਹਿਕਮੇ ਦਾ ਪੜ੍ਹੇ ਲਿਖੇ ਨੌਜਵਾਨ ਵਿਹਲੇ ਤੁਰੇ ਫਿਰਦੇ ਆ।
ਦੇਖਣ ਤਾਂ ਸਹੀ ਨਾ ਜੀ।
ਆ ਬਿਜਲੀ ਬੋਰਡ ਦਾ ਕੀ ਬੁਰਾ ਹਾਲ ਕੀਤਾ ਹੋਇਆ।
ਪਰ ਮਾਨ ਸਾਹਿਬ ਕਹਿ ਰਹੇ ਸੀ ਤਾਂ 42,000 ਨੌਕਰੀਆਂ ਵੰਡਤੀਆਂ ਪੰਜਾਬ 'ਚ, ਹਰੇਕ ਪਿੰਡ ਨੂੰ ਨੌਕਰੀ ਮਿਲ ਗਈ।
ਕੱਚੇ ਮੁਲਾਜ਼ਮ ਆ ਜੀ, ਲਗਾਤਾਰ ਉਹ ਠੇਕਾ ਸੰਘਰਸ਼ ਮੋਰਚਾ ਬਣਾ ਕੇ ਆਪਦਾ ਜਿੰਨੀਆਂ ਜਥੇਬੰਦੀਆਂ ਹੈਗੀਆਂ, ਉਹ ਚਾਹੇ ਦੀ ਥਰਮਲ ਵਾਲੇ ਆ, ਚਾਹੇ ਦੀ ਉਹ ਬਿਜਲੀ ਹੋਰ ਬਿਜਲੀ ਕਾਮੇ ਆ, ਕਿੰਨੇ ਜਿਹੜਾ ਆਪਣਾ ਵੇਰਕਾ ਪਲਾਂਟ ਦੇ ਆ, ਕਿੰਨੇ ਜਿਹੜੇ ਹੋਰ ਵੀ ਆ ਆਏ ਅੱਡੋ ਅੱਡ ਟ੍ਰੇਡ, ਉਹ ਸਾਰੇ ਫਿਰਦੇ ਆ ਵਿਚਾਰੇ। ਉਹਨਾਂ ਨੂੰ 18 ਮੀਟਿੰਗਾਂ ਦੇ ਕੇ ਮੁੱਕਰ ਗਿਆ, ਉਹਨਾਂ ਨਾਲ ਮੀਟਿੰਗ ਵੀ ਨਹੀਂ ਕੀਤੀ। ਉਹਨਾਂ ਨਾਲ ਮੀਟਿੰਗ ਦੇ ਕੇ ਉਹਨਾਂ ਨੂੰ ਮੀਟਿੰਗ ਮੁੱਕਰ ਜਾਂਦਾ ਕਿ ਜਿਹੜਾ ਕਹਿੰਦਾ ਪੱਕੇ ਕਰੂੰ, ਪੱਕਾ ਕਿਹਨੂੰ ਕੀਤਾ ਇੱਥੇ? ਕਿਸੇ ਨੂੰ ਕੋਈ ਪੱਕਾ ਨਹੀਂ ਕੀਤਾ।
ਤੁਹਾਡੇ ਪਿੰਡ ਕੋਈ ਪੱਕਾ ਹੋਇਆ?
ਨਾ ਜੀ, ਬਿਲਕੁਲ ਕੋਈ ਪੱਕਾ ਨਹੀਂ ਹੋਇਆ। ਜੇ ਪੱਕੇ ਹੋਏ ਹੁੰਦੇ ਮੁੰਡੇ ਤਾਂ ਇੱਥੇ ਆਹ ਤਾਰਾਂ ਢਿੱਲੀਆਂ ਹੁੰਦੀਆਂ, ਇੱਥੇ ਸਪਾਰਕ ਵੱਜਦੇ। ਬਿਜਲੀ ਮਹਿਕਮੇ ਦੇ ਵਿੱਚ ਜੇ ਬੰਦੇ ਭਰਤੀ ਕੀਤੇ ਹੁੰਦੇ, ਉਹ ਇਹ ਤਾਂ ਲੋਕ ਪਿੱਟਦੇ ਆ। ਲੋਕ ਕਹਿੰਦੇ ਵੀ ਤੁਸੀਂ ਬੰਦੇ ਭਰਤੀ ਕਰੋ ਇਹਦੇ ਚ ਸਰਕਾਰ। ਉਹ ਜਿਹੜੇ ਪਹਿਲਾਂ ਲਾਏ ਹੋਏ ਆ ਉਹ ਘਰਾਂ ਨੂੰ ਤੋਰੀ ਜਾਂਦੇ ਆ ਉਹਨਾਂ ਨੂੰ।
ਸਰਕਾਰ ਕਹਿ ਰਹੀ ਸੀ ਤਾਂ ਥਰਮਲ ਪਲਾਂਟ ਖਰੀਦ ਲਿਆ ਆਪਦਾ ਇੱਕ ਹੁਣ।
ਕੋਈ ਨਹੀਂ ਜੀ, ਆਹ ਬਠਿੰਡੇ ਵਾਲਾ ਸੀਗਾ, ਇਹਨੂੰ ਜਿਹੜਾ ਬੰਦ ਕਰਤਾ। ਜਿਹੜਾ ਇਹਦੇ ਚ ਜਿਹੜੇ ਬੇਰੁਜ਼ਗਾਰ ਸੀਗੇ ਉਹ ਵਿਚਾਰੇ ਲੜ ਕੇ ਆਪਦਾ ਜਿਹੜਾ ਉਹਦੇ ਚ ਠੰਡਾਂ 'ਚ ਬੈਠ ਕੇ ਆਪਦੇ ਪਰਿਵਾਰਾਂ ਸਮੇਤ, ਨਿੱਕੇ ਨਿੱਕੇ ਬੱਚਿਆਂ ਸਮੇਤ ਉਹ ਲੜੇ ਆ। ਉਹਨਾਂ ਨੇ ਆਪਦੀ ਜਿਹੜੀ 5-7 ਹਜ਼ਾਰ ਰੁਪਏ ਦੀ ਨੌਕਰੀ ਫੇਰ ਬਚਾਈ ਆ। ਹੁਣ ਵੀ ਉਹ ਸੰਘਰਸ਼ ਦੇ ਮੈਦਾਨ 'ਚ ਆ। ਜਿੰਨੇ ਕੁ ਲੋਕ ਲੜ ਲੈਂਦੇ ਆ, ਸਾਡਾ ਤਾਂ ਇਹ ਤਜਰਬਾ ਜੀ, ਜਿੰਨਾ ਕੁ ਉਹ ਬੋਲ ਲੈਂਦੇ ਆ, ਜਿੰਨੀ ਕੁ ਆਪਦੀ ਆਵਾਜ਼ ਬੁਲੰਦ ਕਰ ਲੈਂਦੇ ਆ, ਇਕੱਠੇ ਹੋ ਜਾਂਦੇ ਆ, ਓਨਾ ਕੁ ਉਹ ਪ੍ਰਾਪਤ ਕਰ ਲੈਂਦੇ ਆ। ਇਹੀ ਹੈ ਜੀ ਬਸ।
ਬਾਈ ਜੀ, ਕਹਿੰਦਾ ਮਹਿਕਮੇ ਵਾਲੇ ਜਿੰਨੇ ਵੀ ਮਹਿਕਮੇ ਵਾਲੇ ਹੈਗੇ ਆ, ਜਿਹਦੀ 60-70 ਹਜ਼ਾਰ ਤਨਖਾਹ, ਉਹਨੇ ਪਤਾ ਕੀ ਗੱਲ ਆ, 15,000 ਤੇ ਬੰਦਾ ਰੱਖ ਲੱਗੇ। 15,000 ਤੇ ਬੰਦਾ ਹੁਣ ਮੰਨ ਕੇ ਚੱਲੋ ਵੀ ਉਹ ਤਾਂ ਉੱਥੇ ਬੈਠਾ, 15,000 ਰੁਪਏ ਦਾ ਬਈ ਬੰਦਾ ਕੀ ਕੰਮ ਕਰੂ ਯਾਰ?
ਹਾਂ, ਇਹ ਅਕਸਰ ਹੀ ਹੁੰਦਾ।
ਡਿਊਟੀ ਉਹਦੀ ਆ।
ਜਿਹੜਾ ਜੇਈ ਆ ਜਾਂ ਲਾਈਨਮੈਨ ਅੱਗੇ ਬੰਦੇ ਰੱਖ ਰੱਖੇ, ਚਰਚਾ ਹੁੰਦੀ ਹੈ ਇਹ।
ਨਹੀਂ ਸੁਣਦਾ ਗੱਲ। ਹੁਣ ਆਹ ਲਾਈਨਮੈਨ ਤੇ ਆ, ਹੁਣ ਨਹੀਂ ਉਹ ਤਾਂ ਬੰਦੇ ਪ੍ਰਾਈਵੇਟ ਰੱਖੇ ਆ, ਨਹੀਂ ਆਉਂਦੇ, ਉਹ ਗੱਲ ਸਾਡੀ ਸੁਣਦੇ ਨਹੀਂ ਗੱਲ ਉਹ। ਜੇ ਮੌਕੇ ਤੇ ਹੋਵੇ ਤਾਂ ਗੱਲ ਬੰਦਾ ਸੁਣੇ। ਸਾਰੇ ਹਰ ਇੱਕ ਬੰਦੇ, ਕੋਈ ਵੀ ਮਹਿਕਮਾ ਬੰਦੇ ਨੇ ਆਪਦੀ ਮੰਨ ਕੇ 60,000 ਤਨਖਾਹ, ਉਹਨੇ 15,000 ਤੇ ਬੰਦਾ ਸਾਈਡ ਤੇ ਰੱਖਿਆ, 45,000 ਬੰਦਾ ਜੇਬ ਚ ਪਾਉਂਦਾ।
ਮੋਟਰਸਾਈਕਲ 'ਚ ਪੈਟਰੋਲ ਪਾਉਣ ਨੂੰ ਰੁਪਈਏ ਨਹੀਂ। ਹੁਣ ਜਿਹਨੂੰ 7000 ਰੁਪਈਆ ਦਿੰਦਾ ਆਊਟਸੋਰਸ ਕਾਮੇ ਨੂੰ ਜਾਂ ਠੇਕਾ ਕਾਮੇ ਨੂੰ, ਉਹ ਵਿਚਾਰਾ ਮੋਟਰਸਾਈਕਲ ਲੈ ਕੇ ਕਿੱਥੋਂ ਆ ਜਾਊਗਾ ਆਪਦਾ? ਉਹ ਜੇ ਲੋਕਾਂ ਨੂੰ ਲੋੜ ਆ ਤੇ ਫੇਰ ਹੀ ਆਉਣਗੇ, ਜੇ ਉੱਥੇ ਪਹਿਲਾਂ ਬੰਦੇ ਹੋਣਗੇ।
ਜੇ ਝੋਨੇ ਵੇਲੇ ਵੀ ਅਕਸਰ ਹੁੰਦਾ ਕਿ 5-500 ਰੁਪਏ ਵਾਲਾ
ਕਿਸਾਨ ਆਏ ਪਾ ਕੇ ਰੱਖਦੇ ਗਾਵਾਂ ਦੇ ਰੁਪਈਏ ਸਾਨੂੰ ਪਾਉਣੇ ਪੈਂਦੇ ਆ।
ਮੋਟਰਾਂ ਦਿੱਤਾ ਹੋਇਆ,
ਗਾਈਆਂ ਦਾ ਪ੍ਰਬੰਧ ਸਾਨੂੰ ਟੈਕਸ ਸਾਤੋਂ ਲੈਂਦੇ ਆ, ਗਾਵਾਂ ਦਾ ਪ੍ਰਬੰਧ ਵੀ ਲੋਕ ਕਰਦੇ ਆ। ਆਹ ਬਿਜਲੀ ਵਾਲਾ ਜਿਹੜਾ ਹੈਗਾ, ਇਹ ਪ੍ਰਬੰਧ ਵੀ ਲੋਕਾਂ ਨੂੰ ਆਪੇ ਝੋਨੇ ਵੇਲੇ ਉਦੋਂ ਕਰਨਾ ਪੈਂਦਾ। ਮਜਬੂਰੀ ਹੈ ਜੀ ਲੋਕਾਂ ਦੀ, ਲੋਕ ਕਰ ਰਹੇ ਆ। ਪਰ ਇਹ ਸਰਕਾਰ ਜਿਹੜੀ ਹੈਗੀ ਆ ਉਸੇ ਰਾਹ ਤੇ ਆ, ਪ੍ਰਾਈਵੇਟੇਸ਼ਨ ਦੇ ਰਾਹ ਤੇ ਆ। ਹਰੇਕ ਸਰਕਾਰ ਨੀਤੀ ਪਾਲਿਸੀ ਦਾ ਮਸਲਾ।
ਹੁਣ ਅਸੀਂ ਆ ਮੰਨ ਕੇ ਚੱਲ ਲਾਈਨਮੈਨ ਆ, ਉਹਦੇ ਬੰਦਾ ਰੱਖਿਆ 15,000 ਤੇ। ਜੇ ਮੰਨ ਕੇ ਚੱਲ ਬੰਦਾ ਸਾਨੂੰ ਆਖੇ ਬਈ ਯਾਰ ਮੇਰਾ ਪੱਲੇ ਨਹੀਂ ਕੁਛ ਪੈਂਦਾ, ਅਸੀਂ ਕਹਿੰਦੇ ਭਰਾਵਾ 3-300 ਰੁਪਏ ਸਾਥੋਂ ਮੋਟਰ ਮਗਰ 5-500 ਰੁਪਏ ਪਾ ਲਾ ਤੇ ਸਾਡਾ ਝੋਨਾ ਪਲਾ ਕਿਸੇ ਲੋਟ। ਪ੍ਰਾਈਵੇਟ ਬੰਦੇ ਨੂੰ ਅਸੀਂ ਬੇਨਤੀ ਕਰਦੇ ਆ, ਉਹ ਕਹਿੰਦਾ ਮੇਰੇ ਪੱਲੇ ਨਹੀਂ ਕੁਛ ਪੈਂਦਾ। ਕਿਉਂ ਉਹ ਜਿਹੜਾ 60,000 ਲੈਂਦਾ, ਉਹਨੂੰ ਤਾਂ 15,000 ਰੁਪਏ ਦੇ ਕੇ ਬੰਦਾ ਸਾਈਡ ਤੇ ਕੱਢਤਾ, ਉਹ ਆਵਦੀ ਉਹ ਡਿਊਟੀ ਕਰੀ ਜਾਂਦਾ।
ਤੇ ਸਾਡੇ ਕੋਲ ਪ੍ਰਾਈਵੇਟ ਬੰਦੇ ਆਉਂਦੇ ਆ ਭਰਾਵਾ, ਉਹ ਸਾਡੀ ਕੋਈ ਗੱਲ ਸੁਣਦਾ ਨਹੀਂਗਾ, ਠੀਕ ਹੈ ਨਾ?
ਇਹ ਵੀ ਹੁਣ ਮਾਨ ਸਾਹਿਬ ਤੱਕ ਅਪੀਲ ਹੈ ਕਿ ਤੁਹਾਡੇ ਲਾਈਨਮੈਨ, ਕਿਸਾਨ ਕਹਿ ਰਹੇ ਆ ਕਿ ਅੱਗੇ ਬੰਦੇ ਰੱਖੇ ਹੋਏ, ਉਹ 15-20 ਹਜ਼ਾਰ ਚ ਕੰਮ ਕਰਦੇ ਨੇ। ਤਾਂ ਹੁਣ ਮੈਂ ਦਿਖਾ ਦਿੰਦੇ ਆ ਕਿ ਇੱਥੇ ਕਿਸਾਨ ਦੇ ਵੱਲੋਂ ਇਹ ਪੂਰਾ ਇੱਥੇ ਲਾਈਨ ਆ ਜਿੱਥੋਂ ਇਹ ਸਰਕਟ ਹੁੰਦਾ ਏ ਤੇ ਇੱਥੋਂ, ਪਰ ਪਹਿਲਾਂ ਕਿਸਾਨ ਨੇ ਪੂਰੀ ਇੱਥੇ ਕਣਕ ਵੱਢੀ ਹੋਈ ਸੀ ਕਿ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਨਾ ਵਾਪਰ ਜੇ, ਪਰ ਫਿਰ ਵੀ ਇੱਥੇ ਘਟਨਾ ਵਾਪਰ ਜਾਂਦੀ ਹੈ ਤੇ ਤਕਰੀਬਨ 100 ਏਕੜ ਦੇ ਨੇੜੇ ਕਣਕ ਨੁਕਸਾਨੀ ਗਈ ਆ। ਤਾਂ ਇੱਧਰ ਨੂੰ ਹਵਾ ਸੀ, ਇਹ ਹਵਾ ਇੱਧਰ ਨੂੰ, ਇੱਧਰਲੀ ਸਾਈਡ 'ਤੇ ਜਾ ਰਹੀ ਸੀ ਜੀ। ਹਾਂ, ਤਾਂ ਇਹ ਕਣਕ ਦਾ ਥੋੜਾ ਬਚਾ ਰਹਿ ਜਾਂਦਾ,
ਕਿਉਂਕਿ ਹਵਾ ਇੱਧਰ ਨੂੰ ਸੀ, ਇੱਥੋਂ ਥੋੜੀ ਚੱਲੀ ਹੈ ਨਾ।
ਹਾਂ ਇੱਧਰ ਸਾਰੀ ਕਣਕ ਨੁਕਸਾਨੀ ਗਈ ਆ। ਤੁਹਾਨੂੰ ਇੱਥੇ ਕੁਛ ਕੁ ਕਨਾਲਾਂ 'ਚ ਮਹਿਜ਼ ਕਣਕ ਨਜ਼ਰ ਆ ਰਹੀ ਹੋਣੀ ਆ, ਇਸ ਤੋਂ ਅੱਗੇ ਬੁਰਾ ਹਾਲ ਆ। ਤਾਂ ਹੁਣ ਦੇਖਦੇ ਹਾਂ ਕਿ ਜੋ ਮਾਨ ਸਾਹਿਬ ਦਾਅਵੇ ਕਰਦੇ ਸੀ ਕਿ ਤੁਹਾਨੂੰ ਜਿਹੜਾ ਮੁਆਵਜ਼ਾ ਪਹਿਲਾਂ ਮਿਲ ਜਾ ਕਰੂਗਾ, ਭਲਾ ਹੁਣ ਚੋਣ ਜਾਬਤਾ, ਆਪਾਂ ਸਰਕਾਰ ਫਿਰ ਵੀ ਕੰਮ ਕਰ ਸਕਦੀ ਆ ਜੇਕਰ ਇੱਛਾ ਸ਼ਕਤੀ ਹੋਵੇ। ਤਾਂ ਹੁਣ ਦੇਖਦੇ ਹਾਂ ਮਾਨ ਸਾਹਿਬ ਇਸ ਦੇ ਉੱਪਰ ਕੀ ਕਰਦੇ ਨੇ। ਧੰਨਵਾਦ।